ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਏਕ ਮੂਰਤ ਅਨੇਕ ਦਰਸ਼ਨ। ਸੋ ਵਾਹਿਗੁਰੂ ਅਕਾਲ ਪੁਰਖ ਦਾ ਇੱਕ ਹੀ ਮੂਰਤ ਸਰੂਪ ਹੈ। ਅਨੇਕ ਦਰਸ਼ਨ ਤੇ ਅਨੇਕ ਉਹਦੇ ਦਰਸ਼ਨ ਹਨ, ਅਨੇਕ ਸਰੂਪਾਂ ਵਿੱਚ ਉਹਦੇ ਦਰਸ਼ਨ ਹਨ, ਪਰ ਉਸ ਪਰਮਾਤਮਾ ਦਾ ਸਰੂਪ ਇੱਕੋ ਹੀ ਹੈ। ਸੋ ਦਰਸ਼ਨ ਜਿਹੜਾ ਪੰਥ ਹੈ, ਰਸਤਾ, ਉਹ ਰਸਤੇ ਪੰਥ ਅਨੇਕਾਂ ਹਨ, ਪਰ ਉਸ ਵਾਹਿਗੁਰੂ ਦਾ ਜਿਹੜਾ ਸਰੂਪ ਹੈ ਉਹ ਇੱਕੋ ਹੀ ਹੈ। ਕੀਨ ਰੂਪ ਅਨੇਕ। ਸੋ ਉਸੇ ਪਰਮਾਤਮਾ ਨੇ ਹੀ ਅਨੇਕਾਂ ਜਿਹੜੇ ਸਰੂਪ ਹਨ ਉਹ ਧਾਰਨ ਕੀਤੇ ਹੋਏ ਹਨ। ਖੇਲ ਖੇਲ ਅਖੇਲ ਖੇਲਣਾ, ਖੇਲ ਜਿਹੜਾ ਸੰਸਾਰ ਹੈ, ਸੋ ਖੇਲ ਉਹਨੂੰ ਖਿਡਾਉਣ ਵਾਲਾ ਹੈ, ਸੰਸਾਰ ਦੀਆਂ ਖੇਡਾਂ ਨੂੰ ਆਪ ਹੀ ਖਿਲਾਉਣ ਵਾਲਾ ਹੈ। ਸੋ ਅਖੇਲ ਆਪ ਖੇਡਣ ਤੋਂ ਰਹਿਤ ਹੈ, ਸੰਸਾਰ ਦੇ ਜੀਵਾਂ ਨੂੰ ਆਪ ਹੀ ਖਿਡਾ ਰਿਹਾ ਹੈ, ਸੰਸਾਰ ਦੀਆਂ ਖੇਡਾਂ ਨੂੰ ਆਪ ਹੀ ਖਿਡਾ ਰਿਹਾ ਹੈ। ਅਖੇਲ ਅਤੇ ਆਪ ਖੇਡਣ ਤੋਂ ਰਹਿਤ ਹੈ। ਖੇਲਣ ਤੇ ਜਿਹੜੇ ਜੀਵ ਖੇਲਣ ਵਾਲੇ ਹਨ ਉਹਨਾਂ ਨੂੰ ਆਪ ਹੀ ਖਿਡਾਉਣ ਵਾਲਾ ਹੈ। ਅੰਤ ਕੋ ਫਿਰ ਏਕ, ਅੰਤ ਵੇਲੇ ਇੱਕ ਹੀ ਪਰਮਾਤਮਾ ਮੌਜੂਦ ਹੈ। ਦੇਵ ਭੇਵ ਨਾ ਜਾਣਹੀ। ਸੋ ਜਿਸ ਵਾਹਿਗੁਰੂ ਦੇ ਭੇਦ ਨੂੰ ਜਿਹੜੇ ਦੇਵ ਦੇਵਤੇ ਹਨ ਉਹ ਜਾਣ ਨਹੀਂ ਸਕਦੇ। ਜਿਹ ਵੇਦ ਔਰ ਕਤੇਬ, ਚਾਰ ਜਿਹੜੇ ਵੇਦ ਹਨ ਉਹ ਵੀ ਪਰਮਾਤਮਾ ਦੇ ਭੇਦ ਨੂੰ ਨਹੀਂ ਜਾਣ ਸਕਦੇ। ਔਰ ਕਤੇਬ, ਸੋ ਜਿਹੜੀਆਂ ਕਤੇਬਾਂ ਹਨ ਇਸਲਾਮ ਦੇ ਧਾਰਮਿਕ ਗ੍ਰੰਥ, ਜਿਨ੍ਹਾਂ ਵਿੱਚ ਅੰਜੀਲ, ਤੌਰੇਤ, ਜ਼ਬੂਰ, ਕੁਰਾਨ ਇਤਿਆਦਿਕ, ਇਹ ਵੀ ਵਾਹਿਗੁਰੂ ਦੇ ਭੇਦ ਨੂੰ ਨਹੀਂ ਜਾਣ ਸਕਦੇ। ਰੂਪ ਰੰਗ ਨਾ ਜਾਤ ਪਾਤ, ਸੋ ਵਾਹਿਗੁਰੂ ਦਾ ਨਾ ਕੋਈ ਰੂਪ ਹੈ, ਆਕਾਰ ਹੈ, ਤੇ ਨਾ ਹੀ ਉਹਦਾ ਰੰਗ ਹੈ, ਤੇ ਨਾ ਹੀ ਕੋਈ ਜਾਤ ਜਾਤੀ ਹੈ। ਸੋ ਆਕਾਰਾਂ ਤੋਂ, ਰੰਗਾਂ ਤੋਂ, ਜਾਤਾਂ ਤੋਂ ਰਹਿਤ ਹੈ ਉਹ ਪਰਮਾਤਮਾ। ਸੋ ਜਾਣਈ ਕਿਹ ਜੇਬ, ਸੋ ਫਿਰ ਉਸ ਦੀ ਜੇਬ ਨੁਹਾਰ ਸੋਭਾ ਨੂੰ ਕੋਈ ਕਿਵੇਂ ਜਾਣ ਸਕਦਾ ਹੈ? ਇਸ ਵਾਸਤੇ ਉਹਦੀ ਸੋਭਾ ਨੂੰ, ਉਹਦੇ ਨੁਹਾਰ ਨੂੰ ਕੋਈ ਜਾਣ ਨਹੀਂ ਸਕਦਾ। ਤਾਤ ਮਾਤ ਨਾ ਜਾਤ ਜਾ ਕਰ, ਉਸ ਵਾਹਿਗੁਰੂ ਦਾ ਸੋ ਕੋਈ ਤਾਤ ਮਾਤ, ਭਾਵ ਕਿ ਮਾਤਾ ਪਿਤਾ ਵੀ ਨਹੀਂ ਜਾਣਿਆ ਜਾਂਦਾ। ਇਸ ਵਾਸਤੇ ਉਹ ਮਾਤਾ ਪਿਤਾ ਤੋਂ ਵੀ ਰਹਿਤ ਹੈ। ਸੋ ਆਪਣੇ ਆਪ ਤੋਂ ਹੀ ਉਹਦਾ ਸਰੂਪ ਹੈ ਸੈਭੰ। ਇਸ ਵਾਸਤੇ ਉਹ ਆਪਣੇ ਆਪ ਤੋਂ ਹੀ ਸੋ ਪਰਮਾਤਮਾ ਹੈ। ਸੰਸਾਰ ਦੇ ਜੀਵਾਂ ਵਾਂਗੂ ਕਿਸੇ ਦਾ ਜਣਿਆ ਹੋਇਆ ਨਹੀਂ ਉਹ ਪਰਮਾਤਮਾ। ਇਸ ਵਾਸਤੇ ਕਿਸੇ ਦਾ ਜੰਮਿਆ ਹੋਇਆ ਨਹੀਂ ਹੈ, ਉਹਦਾ ਕੋਈ ਮਾਤਾ ਪਿਤਾ ਨਹੀਂ ਹੈ, ਇਸ ਵਾਸਤੇ ਆਪਣੇ ਆਪ ਤੋਂ ਹੀ ਹੈ। ਇਸ ਵਾਸਤੇ ਉਹਦਾ ਮਾਤਾ ਪਿਤਾ ਕੋਈ ਜਾਣਿਆ ਨਹੀਂ ਜਾਂਦਾ। ਤਾਤ ਮਾਤ ਨਾ ਜਾਤ ਜਾ ਕਰ।
ਇਸ ਵਾਸਤੇ ਜਨਮ ਮਰਨ ਵਿਹੀਨ ਤੇ ਜੰਮਣ ਮਰਨ ਤੋਂ ਵੀ ਰਹਿਤ ਹੈ। ਚੱਕਰ ਬੱਕਰ ਫਿਰੈ ਚਤਰ ਚੱਕ। ਸੋ ਚੱਕਰ ਜਿਹੜਾ ਉਹਦਾ ਹੁਕਮ ਹੈ, ਹੁਕਮ ਰੂਪ ਚੱਕਰ ਅਥਵਾ ਕਾਲ ਰੂਪ ਜਿਹੜਾ ਚੱਕਰ ਹੈ, ਬੱਕਰ ਟੇਢਾ ਚੱਕਰ, ਸਾਰੇ ਹੀ ਚੱਕ ਕੁੰਡਾਂ ਦੇ ਵਿੱਚ ਫਿਰ ਰਿਹਾ ਹੈ। ਸੋ ਉਹਦਾ ਹੁਕਮ ਰੂਪ ਅਤੇ ਕਾਲ ਰੂਪ ਜਿਹੜਾ ਚੱਕਰ ਹੈ, ਚਾਰੇ ਕੁੰਡਾਂ ਵਿੱਚ ਫਿਰ ਰਿਹਾ ਹੈ। ਮਾਨਈ ਪੁਰ ਤੀਨ। ਸੋ ਤਿੰਨੇ ਹੀ ਪੁਰ ਭਵਨ ਉਸ ਵਾਹਿਗੁਰੂ ਨੂੰ ਮੰਨਦੇ ਹਨ, ਉਸ ਵਾਹਿਗੁਰੂ ਦੇ ਅੱਗੇ ਸੀਸ ਝੁਕਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।